ਕਾਸ਼ ਇਹ ਦਰਦ ਸਾਡੇ ਪ੍ਰਸ਼ਾਸਨ ਨੂੰ, ਪੰਜਾਬ ਦਾ ਮੁੱਖ ਮੰਤਰੀ ਸ਼ਰਾਬ ਪੀ ਕੇ ਮਰੇ ਬੰਦੇ ਦੇ ਘਰ ਦਸ ਲੱਖ ਦਾ ਮੁਆਵਜ਼ਾ ਦੇਣ ਚਲੇ ਜਾਂਦਾ ਹੈ। ਨੌਂ ਤਰੀਕ ਦਾ ਮੁੰਡਾ ਮਾਰਤਾ, ਮੁੱਖ ਮੰਤਰੀ ਕਿੱਥੇ ਮਰ ਗਿਆ? ਆਇਆ ਕਿਉਂ ਨਹੀਂ? ਉਹਦਾ ਇੱਥੇ ਆਉਣਾ ਬਣਦਾ ਸੀਗਾ। ਇਹ ਬੜੀ ਵੱਡੀ ਘਟਨਾ ਆ। ਇਹ ਨਾ ਸਮਝੋ ਵੀ ਇਹ ਮਜ਼ਦੂਰ ਲੋਕ ਨੇ, ਨਹੀਂ, ਇਹਨਾਂ 'ਚ ਵੀ ਰੱਬ ਦੀ ਜਾਨ। ਲਾ ਐਂਡ ਆਰਡਰ ਮੁਤਾਬਕ ਜੇ ਪੰਜਾਬ ਦੇ ਲੋਕ ਜਾਂ ਹੋਰਨਾਂ ਸੂਬਿਆਂ ਦੇ ਲੋਕ ਅੱਠ ਦੇ ਅੱਠ ਸੂਬਿਆਂ ਦੇ ਵਿੱਚ ਜਗ੍ਹਾ ਨਹੀਂ ਖਰੀਦ ਸਕਦੇ, ਇੱਥੇ ਪ੍ਰਵਾਸੀ ਕਿਵੇਂ ਖਰੀਦ ਰਿਹਾ? ਫਿਰ ਉੱਥੇ ਗੈਂਗਸਟਰ ਲੋਕ, ਅਪਰਾਧੀ ਲੋਕ ਪ੍ਰਵਾਸੀ ਬਣ ਕੇ ਨਹੀਂ ਜਾ ਸਕਦੇ। ਪੰਜਾਬ ਦੇ ਵਿੱਚ ਯੂਪੀ ਬਿਹਾਰ ਦੇ ਜਿਹੜੇ ਅਪਰਾਧੀ ਲੋਕ ਨੇ, ਕ੍ਰਿਮੀਨਲ ਲੋਕ ਨੇ, ਉਹ ਪੰਜਾਬ ਵਿੱਚ ਕਿਵੇਂ ਆ ਗਏ? ਇਹ ਪ੍ਰਸ਼ਾਸਨ ਨੂੰ ਸਵਾਲ ਹੈ। ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੀਆਂ ਵੋਟਾਂ, ਉਹਨਾਂ ਦੇ ਰਾਸ਼ਨ ਕਾਰਡ ਇਹ ਕਿਹੜੇ ਲੀਡਰ ਤੇ ਕਿਹੜੇ ਮੇਅਰ ਤੇ ਕਿਹੜੇ ਪ੍ਰਸ਼ਾਸਨ ਨੇ ਬਣਾਈ? ਇਹਦੇ ਸਵਾਲ ਤੁਹਾਡੇ ਨੇ। ਫਿਰ ਇਹ ਬੱਚਾ ਪ੍ਰਵਾਸ ਦੇ ਨਾਂ ਤੇ ਆਏ ਹੋਏ ਅਪਰਾਧੀਆਂ ਨੇ ਅਗਵਾ ਕਰਕੇ ਕਤਲ ਕੀਤਾ। ਇਹਦੋਂ ਪਹਿਲਾਂ ਦੋ ਬੱਚੇ ਕੁੰਬੜੇ ਪਿੰਡ 'ਚ ਮਾਰ ਦਿੱਤੇ ਸੀ। ਇੱਕ ਦੀ ਅੱਖ 'ਚੋਂ ਖੰਜਰ ਮਾਰ ਕੇ ਖੋਪੜ ਦੇ ਵਿੱਚੋਂ ਦੀ ਪਛਾਂ ਕੱਢਤਾ ਸੀ, ਬਾਰਾਂ ਚੌਦਾਂ ਸਾਲ ਦੇ ਬੱਚੇ ਸੀ। ਇੱਕ ਦੇ ਵੱਖੀ 'ਚ ਖੰਜਰ ਮਾਰਿਆ, ਦਿਨ ਦਿਹਾੜੇ ਦੋ ਬੱਚੇ ਮਾਰਤੇ। ਪ੍ਰਸ਼ਾਸਨ ਦੱਸੇ ਉਹਨਾਂ ਦੋਸ਼ੀਆਂ ਨੂੰ ਕੀ ਸਜ਼ਾਵਾਂ ਦਿੱਤੀਆਂ ਤੇ ਉਹ ਪਰਿਵਾਰ ਨੂੰ ਕੀ ਇਨਸਾਫ ਮਿਲਿਆ? ਕੀ ਉਹੀ ਅਮਨ ਨਾਲ ਹੋਊ? ਕੀ ਤੂੰ ਮੁਆਵਜ਼ਾ ਲੈ ਲਾ ਬੱਚੇ ਦਾ ਪੰਜ ਲੱਖ?